ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। Shiromani Akali dal ਦੋ ਧੜਿਆਂ ਦੇ ਵਿੱਚ ਵੰਡੀ ਜਾ ਚੁੱਕੀ ਹੈ। ਜਿਮਨੀ ਚੋਣਾਂ ਦੀ ਜਿਹੜੀ ਡੇਟ ਹੈ, ਯਾਨੀ ਕਿ VOTING ਹੋਣੀ ਹੈ Jalandhar ਵੈਸਟ ਤੋਂ 10 ਜੁਲਾਈ ਦੀ ਹੈ। ਸੁਖਬੀਰ ਬਾਦਲ ਦੀ ਅਗਵਾਈ ਦੇ ਵਿੱਚ ਅਤੇ ਬੀਬੀ ਜਗੀਰ ਕੌਰ ਦੀ ਅਗਵਾਈ ਦੇ ਵਿੱਚ Shiromani Akali dal ਨੇ ਆਪਣਾ ਉਮੀਦਵਾਰ ਉਤਾਰ ਦਿੱਤਾ ਸੀ ਚੋਣ ਮੈਦਾਨ ਦੇ ਵਿੱਚ ਜਿਮਨੀ ਚੋਣਾਂ ਲਈ ਬੀਬੀ ਸੁਰਜੀਤ ਕੌਰ। ਲੇਕਿਨ ਇਹਨਾਂ ਦੇ ਆਪਸ ਦੇ ਵਿੱਚ ਭਿੜਨ ਨਾਲ Shiromani Akali dal ਨੇ ਬੀਬੀ ਸੁਰਜੀਤ ਕੌਰ ਕੋਲੋਂ ਆਪਣਾ ਸਮਰਥਨ ਵਾਪਸ ਲੈ ਲਿਆ ਹੈ। ਯਾਨੀ ਕਿ Shiromani Akali dal ਬੀਬੀ ਸੁਰਜੀਤ ਕੌਰ ਦੀ ਸਪੋਰਟ ਨਹੀਂ ਕਰੇਗੀ ਜਿਮਨੀ ਚੋਣ ਦੇ ਵਿੱਚੋਂ ਜਿਹੜੀ Jalandhar ਦੇ ਵਿੱਚ ਹੋ ਰਹੀ ਹੈ। ਉਸ ਦਿਨ ਬੀਬਾ ਜੀ ਦਾ ਬਿਆਨ ਆਇਆ ਸੀ ਸੁਰਜੀਤ ਕੌਰ ਦਾ ਕਿ ਮੈਂ ਭਾਈ ਅੰਮ੍ਰਿਤਪਾਲ ਖਾਲਸਾ, ਸਰਬਜੀਤ ਸਿੰਘ ਖਾਲਸਾ ਅਤੇ ਸਰਦਾਰ ਸਿਮਰਨਜੀਤ ਸਿੰਘ ਮਾਨ, ਜੋ Shiromani Akali dal Amritsar ਦੇ ਪ੍ਰਧਾਨ ਨੇ, ਉਹਨਾਂ ਵੱਲੋਂ ਮਦਦ ਮੰਗਾਂਗੀ। ਉਹਨਾਂ ਕਿਹਾ ਕਿ ਮੇਰੇ ਕੋਲ ਤਾਂ 1 ਰੁਪਈਆ ਵੀ ਨਹੀਂ ਹੈ ਜਿਮਨੀ ਚੋਣ ਲੜਨ ਵਾਸਤੇ, ਲੇਕਿਨ ਪੌੜੀ ਲਾ ਕੇ ਪੌੜੀ ਪਿੱਛੇ ਖਿੱਚ ਲਈ ਹੈ Shiromani Akali dal ਨੇ। ਇਹ ਬੜੇ ਦੁਖੀ ਮਨ ਤੇ ਚਿੰਤਨ ਮਨ ਦੇ ਨਾਲ ਕਿਹਾ ਸੀ ਭੈਣ ਸੁਰਜੀਤ ਕੌਰ ਨੇ। ਲੇਕਿਨ ਬਾਗੀ ਹੋ ਜਾਣਾ ਜਾਂ ਆਪਦਾ ਕਾਟੋ ਕਲੇਸ਼ ਦੇ ਵਿੱਚ ਬੀਬਾ ਸੁਰਜੀਤ ਕੌਰ ਦਾ ਦੋਸ਼ ਕੀ ਹੈ? ਪੰਥ ਨੇ, ਯਾਨੀ ਕਿ Shiromani Akali dal ਪੰਥਕ ਪਾਰਟੀ ਹੈ, ਪੰਥ ਨੇ ਮੂੰਹ ਕਿਉਂ ਮੋੜ ਲਿਆ? ਹੁਣ ਸੁਖਬੀਰ ਬਾਦਲ Shiromani Akali dal ਲਈ ਤਕੜੀ ਲਈ ਪ੍ਰਚਾਰ ਨਹੀਂ ਕਰਨਗੇ, ਉਹ ਪ੍ਰਚਾਰ ਕਰਨਗੇ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਵਾਸਤੇ। ਇਹ ਪੰਜਾਬ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਹੈ ਕਿ Shiromani Akali dal ਦਾ ਪ੍ਰਧਾਨ ਵੋਟ ਮੰਗ ਰਿਹਾ ਹੈ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਵਾਸਤੇ। ਵੋਟ ਮੰਗਣਾ ਕੋਈ ਗਲਤ ਗੱਲ ਨਹੀਂ ਹੈ, ਨਾ ਹੀ ਅਸੀਂ ਇਸ ਦੇ ਖਿਲਾਫ ਚੱਲਦੇ ਹਾਂ, ਲੇਕਿਨ ਉਮੀਦਵਾਰ ਉਤਾਰਿਆ ਕਿਉਂ? ਸਹਿਮਤੀ ਬਣਾ ਕੇ ਜਾਂ ਬੀਬਾ ਸੁਰਜੀਤ ਕੌਰ ਨੂੰ ਖੜਾ ਕਰ ਦਿੰਦੇ ਤੇ ਜਾਂ ਜਿਹੜੇ ਲਾਖਾ ਸਾਹਿਬ ਨੇ ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਦਿੰਦੇ, ਜੇ ਗਠਬੰਧਨ ਦੇ ਤਹਿਤ ਲੜਨਾ ਸੀ। ਲੇਕਿਨ ਹੁਣ ਪ੍ਰਧਾਨ ਸੁਖਬੀਰ ਬਾਦਲ ਲਖਵਿੰਦਰ ਲਾਖਾ ਲਈ ਚੋਣ ਪ੍ਰਚਾਰ ਕਰਨਗੇ ਜਿਮਨੀ ਚੋਣ ਦਾ। ਦੂਸਰੇ ਪਾਸੇ ਹੁਣ ਬਾਗੀ ਧੜਾ ਇਕਜੁੱਟ ਹੋ ਗਿਆ ਹੈ। ਬਾਗੀ ਧੜੇ ਬੀਬੀ ਜਗੀਰ ਕੌਰ ਵਡਾਲਾ, ਰਖੜਾ, ਚਰਨਜੀਤ ਸਿੰਘ ਬਰਾੜ ਅਤੇ ਹੋਰ ਜਿਹੜੇ ਟਕਸਾਲੀ ਆਗੂ ਨੇ Shiromani Akali dal ਦੇ ਵਿੱਚ, ਉਹਨਾਂ ਨੇ ਮਾਲੀ ਸਹਾਇਤਾ ਦੇਣ ਦੀ ਗੱਲ ਕੀਤੀ ਹੈ ਬੀਬੀ ਸੁਰਜੀਤ ਕੌਰ ਦੇ ਨਾਲ ਅਤੇ ਚੋਣ ਪ੍ਰਚਾਰ ਵੀ ਕਰਨਗੇ। ਬੀਬਾ ਜਗੀਰ ਕੌਰ ਨੇ ਕਿਹਾ ਹੈ ਕਿ ਅਸੀਂ ਪਿੱਛੇ ਨਹੀਂ ਹਟਾਂਗੇ, ਅਸੀਂ ਪਿੱਠ ਨਹੀਂ ਵਿਖਾਵਾਂਗੇ। ਜਿਹੜਾ ਬਣਦਾ ਫੰਡ ਹੈ, ਉਹ ਬੀਬੀ ਸੁਰਜੀਤ ਕੌਰ, ਜਿਹੜੇ Shiromani Akali dal ਵੱਲੋਂ ਜਿਮਨੀ ਚੋਣ ਲੜ ਰਹੇ ਨੇ ਹਲਕਾ Jalandhar ਵੈਸਟ ਤੋਂ, ਅਸੀਂ ਉਹਨਾਂ ਦੀ ਪੈਸੇ ਦੇ ਨਾਲ ਅਤੇ ਚੋਣ ਪ੍ਰਚਾਰ ਦੇ ਵਿੱਚ ਸਪੋਰਟ ਕਰਾਂਗੇ। ਇਹ ਚਾਹੀਦਾ ਸੀ ਸੁਖਬੀਰ ਬਾਦਲ ਨੂੰ ਵੀ। ਜਿੱਤ ਹਾਰ ਤੇ ਅਲੱਗ ਪਾਸੇ ਹੈ, ਲੇਕਿਨ ਆਪਣੀ ਪਾਰਟੀ ਦੇ ਮੈਂਬਰ ਨੂੰ ਪਿੱਠ ਨਹੀਂ ਦਿਖਾਣੀ ਚਾਹੀਦੀ ਸੀ, ਕਿਉਂਕਿ ਜੇਕਰ ਬੀਬੀ ਸੁਰਜੀਤ ਕੌਰ ਜਿਮਨੀ ਚੋਣ ਲੜ ਰਹੇ ਨੇ, ਅਕਸਰ ਤੇ ਪ੍ਰਧਾਨ ਨੇ ਮਨਜ਼ੂਰੀ ਦਿੱਤੀ ਹੈ, ਮਨਜ਼ੂਰੀ ਦੇਣ ਦੇ ਬਾਵਜੂਦ ਹੀ ਬੀਬੀ ਸੁਰਜੀਤ ਕੌਰ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ, ਲੇਕਿਨ ਪਿੱਠ ਵਿਖਾ ਗਏ ਨੇ ਸਰਦਾਰ ਸੁਖਬੀਰ ਸਿੰਘ ਬਾਦਲ। ਬਟ ਬੀਬੀ ਜਗੀਰ ਕੌਰ ਵਡਾਲਾ, ਚਰਨਜੀਤ ਸਿੰਘ ਬਰਾੜ ਮਾਜਰਾ, ਜਿਹੜੇ ਢੀਂਡਸਾ ਪਰਿਵਾਰ ਹੈ, ਉਹ ਸਾਰੇ ਇੱਕ ਠੋਕ ਕੇ ਖੜਨਗੇ ਬੀਬਾ ਸੁਰਜੀਤ ਕੌਰ ਦੇ ਨਾਲ ਜਿਮਨੀ ਚੋਣ ਹਲਕਾ Jalandhar ਵੈਸਟ ਤੋਂ। ਧੰਨਵਾਦ।